ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਵੀ ਸਾਰੇ ਵਧੀਆ ਹੋਵੋਗੇ ਤੇ ਚੈਨਲ ਨੂੰ ਨਾ ਜਿਹੜੇ ਨਵੇਂ ਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਇੱਧਰ ਹੁਣ ਜਸਪਾਲ ਹੋਣੀ ਸਮਾਰ ਰਹੇ ਨੇ ਪੱਖਾ, ਸਮਾਰ ਨਹੀਂ ਰਹੇ, ਮਤਲਬ ਨਵਾਂ ਲਿਆਂਦਾ ਏ, ਇਹਦੀ ਫਿਟਿੰਗ ਜੀ ਕਰ ਰਹੇ ਆ, ਕਿਉਂਕਿ ਇਹਨੂੰ ਅਸੀਂ ਨਾ ਪਿੱਛੇ ਮੈਸਾਂ ਵਾਲੇ ਘਰ ਚ ਲਾਉਣਾ ਏ। ਕਿਉਂ ਉੱਥੇ ਪੱਖਾ ਨਾ ਜਿਹੜਾ ਗਊ ਦੇ ਉੱਥੇ ਲਾਇਆ ਹੋਇਆ, ਜਿੱਥੇ ਗਊ ਬੰਨੀ ਹੋਈ ਆ, ਉਹ ਪੱਖਾ ਨਾ ਹਵਾ ਬਹੁਤ ਘੱਟ ਦਿੰਦਾ ਏ, ਤਾਂ ਕਰਕੇ ਹੁਣ ਇੱਥੇ ਨਵਾਂ ਪੱਖਾ ਲੈ ਕੇ ਆਏ ਆ। ਹੁਣ ਉੱਥੇ ਲਾਉਣਾ ਏ ਜਾ ਕੇ, ਪੁਰਾਣਾ ਤਾਰਨਾ ਏ ਅਤੇ ਨਵੇਂ ਦੀ ਜਿਹੜੇ ਪੱਖੇ ਵਗੈਰਾ ਏ ਨਾ, ਉਹ ਹੁਣ ਅਸੀਂ ਫਿਟਿੰਗ ਮਤਲਬ ਇੱਥੇ ਜਸਪਾਲ ਘਰੇ ਆਪ ਹੀ ਕਰ ਲੈਂਦਾ ਏ, ਕਿਉਂਕਿ ਪਹਿਲਾਂ ਤਾਂ ਨਹੀਂ ਆਉਂਦਾ ਸੀਗਾ, ਪਰ ਹੌਲੀ ਹੌਲੀ ਐਂ ਵੀ ਰੋਜ਼ ਦਾ ਕੰਮ ਹੋ ਜਾਂਦਾ ਹੈ ਨਾ ਜਦ, ਫਿਰ ਹਰ ਇੱਕ ਕੰਮ ਫਿਰ ਐਂ ਆਪ ਨੂੰ ਸਿੱਖਣਾ ਪੈਂਦਾ ਏ। ਕਦੇ ਇੰਨੇ ਇੰਨੇ ਕੰਮਾਂ ਪਿੱਛੇ ਕਦੇ ਬਿਜਲੀ ਵਾਲੇ ਆ ਵੀ ਜਾਂਦਾ ਏ, ਕਦੇ ਟਾਈਮ ਨਹੀਂ ਹੁੰਦਾ, ਲੇਟ ਵੀ ਹੋ ਜਾਂਦਾ ਏ। ਪਰ ਬਾਹਰ ਨਾ ਮੱਖੀਆਂ, ਮਤਲਬ ਗਊ ਨੂੰ ਨਾ ਮੱਖੀਆਂ ਬਹੁਤ ਲੱਗਦੀਆਂ ਸੀਗੀਆਂ, ਤਾਂ ਉਹ ਦੁੱਧ ਦਿੰਦੀ ਵੀ ਫਿਰ ਟੱਪਦੀ ਬਹੁਤ ਹੀ, ਇਸ ਕਰਕੇ ਫਿਰ ਸਾਨੂੰ ਪੱਖਾ ਲਿਆਉਣਾ ਹੀ ਪਿਆ।
ਦੇ ਆਈ।
ਹੋਰ ਨਿਬੇੜੇ ਨਾ ਗਿੱਜੇ ਪਾ ਤਾ ਗਠਿਆਂ ਦਾ ਤੇ
ਗਠਿਆਂ ਦਾ ਤਾਂ
ਲਓ ਜੀ ਥੋੜਾ
ਆਓ ਦੇ ਕੇ ਸਾਬਣ
ਹੈਂ।
ਆ, ਸਾਬਣਾ ਦਾ ਦੇ ਆਈ।
ਕਿਹਦੇ? ਹਾਂ, ਉਹ ਤਾਂ ਦੇ ਆਈ ਤੀ ਮੈਂ।
ਦੇਖਿਓ ਕਿਆ ਕਿਆ ਹਾਰਪਿਕ ਲਿਆ ਆ ਗਈ।
ਆ ਲਈ ਦੋ ਬੋਤਲਾਂ ਲਈ। ਆ ਸਾਬਣਾਂ ਨੇ
ਲਓ ਜੀ, ਥੋੜਾ ਥੋੜਾ ਸੌਦਾ ਆਈ ਜਾਂਦਾ ਮਹੀਨੇ ਕੁ ਬਾਅਦ।
ਦਸ ਸਾਬਣਾਂ ਲਈ, ਦਸੇ ਤੀਆਂ ਬਸ ਉਹਦੇ ਕੋਲ।
ਸ਼ੈਂਪੂ ਇੰਨੇ ਤਾਂ ਆਏ ਹੈਗੇ ਆ।
ਇੱਕ ਆ ਡੰਡਾ ਸਾਬਣਾਂ ਦਾ ਲਈ।
ਸ਼ੈਂਪੂ ਤਾਂ ਲਿਫਾਫਾ ਭਰ ਕੇ ਆਇਆ ਉਧਰ।
ਮੈਂ ਫਿਰ ਲਿਆਈ ਪੰਜਾਹ ਰੁਪਏ ਦੇ ਹੋਰ, ਹੁਣ ਇੱਥੇ ਫੇਰ ਔਖਾ ਰੋਜ਼।
ਇਹ ਲੈਦਾ ਰੱਖ ਦੋ।
ਬੰਨ ਕੇ ਰੱਖ ਦਾਂਗੇ। ਮੈਂ ਲਿਆਈ ਹੁਣ ਉਹ ਸੌਦੇ ਚ ਆ ਗਿਆ। ਇੱਕ ਡੱਬੇ ਦੀ ਦਰਜਨ, ਦੋ ਸ਼ੀਸ਼ੀਆਂ ਤੇਲ ਦੀਆਂ ਲਿਆਈ।
ਇੱਕ ਉਹ ਲਿਆਣੀ ਤੀ ਡਾਬਰ ਆਂਵਲਾ ਨਾ, ਉਹ ਆ ਜਿਹੜਾ ਬਦਾਮਾਂ ਵਾਲਾ।
ਚੱਲ ਹਲਕਾ ਹੈਗਾ।
ਫਿਰ ਮੈਨੂੰ ਕਿਹਾ ਤਾਂ ਹੈ ਨਹੀਂ, ਕਿਹਾ ਹਲ ਤਾਂ ਹੈਗਾ।
ਫਿਰ ਮੈਨੂੰ ਕਿਹੜਾ ਪਤਾ ਵੀ ਤੁਸੀਂ।
ਕੋਈ ਮੈਂ ਲਿਆ ਦੂੰ ਫਿਰ ਇੱਕ ਅੱਧੇ
ਹਾਂ,
ਅੱਧੀ ਕੁ ਸੀਸੀ ਤਾਂ ਪਈ ਆ, ਫੇਰ ਲਿਆ ਦੂਜੀ।
ਦਿਨ। ਆ ਚਾਰ ਪੂੜੇ ਸਰਫ ਦੇ ਨੇ। ਉਹ ਕਹਿੰਦਾ ਵਿਕ ਗਿਆ ਸਰਫ ਜੇ।
ਫਿਰ ਤੁਹਾਨੂੰ ਤੁਸੀਂ ਕਿੱਦਣ ਦੇ ਤਾਂ ਲੇਟ ਕਰਤਾ।
ਮੈਂ ਮੈਂ ਫੋਨ ਕਰੂੰਗਾ ਪੁੱਛ ਕੇ ਫਿਰ ਮੈਂ ਦੱਸ ਦੂੰ ਕਹਿੰਦਾ।
ਕਿ
ਕੇ ਰੇਟ ਵੀ ਕਿਆ ਕਹਿੰਦਾ?
ਪਤਾ ਨੀ, ਮੈਂ ਨੀ ਪੁੱਛਿਆ। ਆਹ ਦਿੱਤਾ ਉਹਨੇ ਦੋ ਸੌ ਪਤਾ ਨੀ ਕਿੰਨੇ ਦਾ ਦਿਆ, ਘੱਟ ਰੇਟ ਤੇ ਲਾਤਾ।
ਆਹ ਹਾਰਪਿਕ ਹੋਰ ਕੁਛ ਹੈ, ਹੋਰ ਕੋਈ ਹੈ ਨਾ, ਦੂਜੀ ਕੰਪਨੀ ਆ ਨਾ, ਹਾਰਪਿਕ ਨਹੀਂ ਹੈਗਾ।
ਨਾ ਇਹੀ ਹੈ। ਹਾਂ ਪਿੱਕੀ ਆ।
ਨਹੀਂ, ਸੈਣੀ ਫਰੈਸ਼ ਆ, ਦੇਖ ਲਓ ਹੋਰ ਕੋਈ ਆ।
ਆ ਫਿਰ ਉਹੀ ਆ ਇਹ। ਆ ਦੇਖੋ, ਲੀਲਾ ਹੀ ਨਿਕਲੂ ਸੁੱਕਾ ਹੋਆ ਆ ਸਰਫ।
ਨਿਕਲੂਗਾ ਤਾਂ ਨੀਲਾ, ਪਰ ਚੀਜ਼ 'ਚ ਫਰਕ ਹੁੰਦਾ, ਹਾਰਪਿਕ ਤੇਜ਼ ਹੁੰਦਾ ਏ।
ਹੂੰ ਆ ਤੇ
ਅੱਗੇ ਆਸਮਣੀ ਦੀ ਵਰਤਦੇ ਤੇ ਆਹੀ
ਆ ਸ਼ੈਂਪੂ ਆ, ਲਿਫਾਫੇ ਚ ਪਾ ਕੇ ਰੱਖ ਦਾਂਗੇ।
ਆਹੋ ਨਹੀਂ ਲਿਆਈ, ਦਾਲਾਂ ਨਹੀਂ ਲਿਆਈ।
ਆਹ ਦਾਲਾਂ ਨੇ, ਬੇਸਣ ਆਹ
ਮੈਂ ਵੀ ਆਹੀ ਦੋ ਹਜ਼ਾਰ ਦਾ
ਆਹ ਦਲੀਆ ਲਿਆਈਆਂ, ਦਲੀਆ ਲਿਆਈਆਂ,
ਦਲੀਆ,
ਹੈ।
ਨੂਣ, ਮਿਰਚਾਂ, ਦਾਲਾਂ, ਛੋਲੇ, ਬਸ ਇੰਨਾ ਕੁ।
ਦਲੀਆ ਲਿਆਈ। ਆ ਤਾਂ ਵੀਹ ਕਿੱਲੋ ਰਾਜੂ ਦੇ ਲਿਆਈਆਂ। ਆਸਮਨ ਦੇ ਤਾਂ ਹੈ ਨਹੀਂ ਦਲੀਆ। ਮੁੜ ਹਾਂ, ਮੁੜ ਮੁੜ ਜਾ ਰਹੀਆਂ ਤੀਵੀਆਂ।
ਹੂੰ
ਲక్ష్ਮੀ ਦੇ ਇੱਕ ਪੈਂਤੀ ਵਾਲਾ।
ਅੱਜ ਦਲੀਆ ਬਣੂਗਾ। ਅਸੀਂ ਸ਼ਾਮ ਦੇ ਸਾਢੇ ਚਾਰ ਦਾ ਟਾਈਮ ਹੋ ਗਿਆ ਤੇ ਜ਼ਰੂਰੀ ਕੰਮ ਜਾ ਰਹੇ ਹਾਂ ਤੇ ਸਾਹਮਣੇ ਤੂਫਾਨ ਆ ਗਿਆ। ਆ ਦੇਖੋ ਤੂਫਾਨ, ਹਨੇਰੀ, ਮਿੱਟੀ ਠਾਲ ਤੇ। ਆ ਦੇਖੋ ਦਰਖਤ ਕਿੰਨਾ ਹਿੱਲ ਰਿਹਾ। ਵੀਡੀਓ 'ਚ ਘੱਟ ਦਿਖ ਰਿਹਾ ਹੋਣਾ, ਪਰ ਇੱਧਰ ਅਸੀਂ ਆ ਹੈਗੇ ਆ ਬਾਰਨ ਤੇ ਸਿਉਨਾ ਰੋਡ ਹੈ ਜਿਹੜਾ, ਅਸੀਂ ਆ ਰੋਡ ਤੇ ਜਾ ਰਹੇ ਹਾਂ ਕਿਉਂਕਿ ਅਸੀਂ ਇੱਧਰ ਜਾਣਾ ਏ। ਝੁੱਗੀ ਕਿੱਥੇ? ਝੁੰਗੀ ਤੇ ਪਾਸ ਰੋਡ ਝੁੰਗੀ, ਕਿਉਂਕਿ ਮੈਨੂੰ ਚੁੰਗੀ ਚੁੱਗੀ ਮੈਨੂੰ ਵੀ ਮਖੌਲ ਕਰੀ ਜਾਂਦੇ, ਮੈਨੂੰ ਅੱਜ ਤੱਕ ਕਹਿਣਾ ਨਹੀਂ ਆਇਆ ਹੈਗਾ ਝੁੰਗੀ, ਕਿਉਂਕਿ ਮੈਂ ਚੁੰਗੀ ਉਹ ਕਦੇ ਚੁੰਗੀ ਪਤਾ ਨਹੀਂ ਕਿਆ ਹੈ।
ਭਾਰਤ ਰੋਡ ਤੇ।
ਉੱਧਰ ਜਾਣਾ ਏ, ਅੱਖਾਂ ਵਾਲਾ ਡਾਕਟਰ ਹੈ ਜਿਹੜਾ, ਡਾਕਟਰ ਅਗਰਵਾਲ ਦੇ ਗ੍ਰਿਡ ਰੋਡ ਵੱਲ। ਉਹ ਦਵਾਈ ਲੈ ਕੇ ਨਾ ਐਮਰਜੈਂਸੀ, ਜਿਹੜੀ ਜਸਪਾਲ ਦੀ ਮਾਸੀ ਹੈ ਨਾ ਬਾਹਰ ਸਿਉਨੇ ਵਾਲੀ ਸਿ ਹੈ, ਪਿੰਡ ਸਿਉਨੇ ਦੇ ਆ ਪਰ ਰਹਿੰਦੇ ਉਹ ਸਾ ਡੇਢ ਦੋ ਸਾਲ ਹੋ ਗਏ ਉਹ ਬਾਹਰ ਕੈਨੇਡਾ 'ਚ ਸ਼ਿਫਟ ਹੋ ਗਏ ਉੱਥੇ, ਤੇ ਉਹਨਾਂ ਦੀਆਂ ਮਤਲਬ ਦਵਾਈਆਂ ਨੇ ਸਾਰੇ ਉਹਨਾਂ ਦੀਆਂ, ਤਾਂ ਕਰਕੇ ਫੈਮਿਲੀ ਦੀਆਂ ਦਵਾਈਆਂ ਨੇ ਜਿਹੜੀਆਂ ਲੈ ਕੇ ਭੇਜਣੀਆਂ ਨੇ। ਉਹ ਕੱਲ੍ਹ ਵੀ ਅਸੀਂ ਗੇੜਾ ਮਾਰ ਕੇ ਗਏ ਸੀਗੇ, ਕੱਲ੍ਹ ਅਸੀਂ ਲੇਟ ਹੋ ਗਏ, ਸ਼ਾਮ ਦੇ ਛੇ ਵਜੇ ਡਾਕਟਰ ਕੋਲ ਪਹੁੰਚੇ, ਸਾਢੇ ਛੇ। ਉਹਦੇ ਕਰਕੇ ਫਿਰ ਡਾਕਟਰ ਤਾਂ ਫਿਰ ਆਪਣੀ ਸੀਟ ਤੋਂ ਖੜਾ ਹੀ ਹੋ ਗਿਆ ਤੀ ਵੀ ਸਾਰਾ ਹੌਸਪੀਟਲ ਖਾਲੀ ਜਿਹਾ ਹੋ ਰਿਹਾ ਤਾ। ਵੀਹ ਮਿੰਟ ਵੇਟ ਵੀ ਕਰੀ ਪਰ ਦਵਾਈ ਨਹੀਂ ਮਿਲੀ, ਕਹਿੰਦੇ ਵੀ ਕੱਲ੍ਹ ਨੂੰ ਫੇਰ ਦੁਬਾਰਾ ਆਇਓ। ਤਾਂ ਕਰਕੇ ਫਿਰ ਅੱਜ ਮੈਂ ਦੁਬਾਰੇ ਚੱਲੀ ਐ ਦਵਾਈਆਂ ਲੈ ਕੇ ਬਾਹਰ ਕੋਰੀਅਰ ਕਰਨੀਆਂ ਨੇ, ਤੇ ਕੋਰੀਅਰ ਤਾਂ ਹੋਰ ਕੋਈ ਮੁੰਡਾ ਕਰੂਗਾ, ਆਪਾਂ ਨੇ ਤਾਂ ਸਿਰਫ ਲੈ ਕੇ ਦੇਣੀਆਂ ਨੇ। ਤੇ ਬਾਕੀ ਹੁਣ ਅੱਗੇ ਜਾ ਕੇ ਦੇਖਦੇ ਹਾਂ, ਬਸ ਦਵਾਈ ਮਿਲ ਜੇ, ਕਿਉਂਕਿ ਹਨੇਰੀ ਤੂਫਾਨ ਵੀ ਆ ਰਿਹਾ। ਲੇਟ ਤਾਂ ਅਸੀਂ ਅੱਜ ਵੀ ਹੋ ਗਏ, ਅਸੀਂ ਚਾਰ ਵਜੇ ਪਹਿਲਾਂ ਦਿਨ 'ਚ ਕਿਹਾ ਤਾਂ ਫਿਰ ਦਿਨ 'ਚ ਗੱਡੀ ਹੈ ਨਹੀਂ, ਤੇ ਇਸ ਕਰਕੇ ਫਿਰ ਸ਼ਾਮ ਨੂੰ ਹੁਣ ਚਾਰ ਵਜੇ, ਕਿਉਂਕਿ ਧੁੱਪ 'ਚ ਤਾਂ ਮੀਂਹ ਆ ਗਿਆ, ਦੇਖੋ ਮੀਂਹ ਗਿਰ ਰਿਹਾ ਹਨਾ।
ਹੋਰ
ਆ ਲਓ ਸਾਨੂੰ ਨਾ ਅੱਧ ਰਸਤੇ ਮੀਂਹ ਆ ਗਿਆ। ਆ ਸਿਉਨੇ ਦਾ ਸਕੂਲ ਆ, ਸਕੂਲ ਆ, ਹਾਂ ਸਕੂਲ ਹੈ ਸਾਹਮਣੇ ਲਿਖਿਆ ਹੋਇਆ ਸਕੂਲ, ਤੇ ਸਾਨੂੰ ਇੱਥੇ ਹੀ ਮੀਂਹ ਆ ਗਿਆ ਦੇਖੋ।
ਹਾਂ
ਚਲੋ ਠੰਡ ਤਾਂ ਹੋ ਗਈ, ਮੌਸਮ ਵਧੀਆ ਹੋ ਗਿਆ, ਪਰ ਐ ਬਸ ਉੱਥੇ ਜਦ ਬਾਹਰ ਨਿਕਲਾਂਗੇ ਜਦ ਨਾ ਮੀਂਹ ਆ ਜੇ। ਦੇਖੋ ਕਿੰਨਾ ਆ ਗਿਆ। ਹੁਣ ਨਾ ਗੱਡੀਆਂ ਹੌਲੀ ਹੌਲੀ ਜਾ ਰਹੀਆਂ ਨੇ ਬਿਲਕੁਲ, ਕਿਉਂਕਿ ਮੀਂਹ ਐਨੀ ਹਵਾ ਚੱਲ ਰਹੀ ਆ, ਬਸ ਹੁਣ ਡਰ ਡਰ ਕੇ ਹੌਲੀ ਹੌਲੀ ਜਾ ਰਹੇ ਆ, ਕਿਉਂਕਿ ਪਿਛਲੇ ਆ ਪਿੱਛੇ ਜੇ ਨਾ ਹਾਲ ਬਹੁਤ ਬੁਰਾ ਦੇਖਿਆ ਏ, ਪਰ ਠੰਡ ਦੁਬਾਰਾ ਫੇਰ ਹੋ ਜੂਗੀ ਹਨਾ।
ਹੋਰ
ਜਿੰਨੀ ਕੁ ਗਰਮੀ ਹੁੰਦੀ ਹੈ ਨਾ ਉਨੀ ਕੁ ਮੀਂਹ ਪੈ ਕੇ ਫੇਰ ਠੰਡ ਜਿਹੀ ਹੋ ਜਾਂਦੀ ਹੈ,
ਇਹ ਸਫੈਦਿਆਂ ਦਾ ਸਾਲਾ ਡਰ ਲੱਗਦਾ ਵੀ ਟਾਇਰ ਦਾ ਇੱਕ ਟੁੱਟ ਨਾ ਜਾਵੇ ਕਿਤੇ।
ਹੋਰ ਫੇਰ ਉਨੀ ਕੁ ਠੰਡ ਹੋ ਜਾਂਦੀ ਆ।
ਇਹੋ ਜਿਹੇ ਇਹੋ ਜਿਹੇ ਸਫੈਦਿਆਂ ਦਾ ਬਹੁਤ ਡਰ ਲੱਗਦਾ।
ਆ ਦੇਖੋ ਮੈਂ ਸ਼ੀਸ਼ਾ ਖੋਲ ਕੇ ਦਿਖਾਨੀ ਆ, ਆ ਦੇਖੋ ਆ ਬਹੁਤ ਮੀਂਹ। ਦਵਾਈ ਮੈਂ ਲੈ ਆਈ, ਪਰ ਨਾ ਘੰਟਾ ਲੱਗ ਗਿਆ, ਕਦੇ ਇੱਧਰ ਕਦੇ ਉੱਧਰ, ਕਦੇ ਦਵਾਈਆਂ ਲੈਣੀਆਂ ਕਿੰਨੀ ਔਖੀ ਆ। ਇੱਕ ਆ ਜਿਹੜੀ ਬਾਹਰ ਦਵਾਈ ਭੇਜਣੀ ਹੁੰਦੀ ਹੈ ਨਾ, ਇਹਦਾ ਕੰਮ ਜ਼ਿਆਦਾ ਔਖਾ। ਦਵਾਈ ਤਾਂ ਲੈ ਆਏ, ਸਾਰੀਆਂ ਸਟੈਂਪਾਂ ਸਟੂੰਪਾਂ ਜਿਹੀਆਂ ਵੀ ਲਵਾ ਲਿਆਈ ਪਹਿਲੀ ਵਾਰ। ਤੇ ਜਿਹੜੀ ਐਦਾਂ ਏ ਵੀ ਵੀ ਐਡੇ ਹਨਾ ਪੇਸ਼ੈਂਟ ਬਹੁਤ ਜ਼ਿਆ ਇੰਨੀ ਦੂਰ ਹੋਵੇ ਤੇ ਇੱਥੇ ਦਵਾਈ ਲੈਣੀ ਬਹੁਤ ਜ਼ਿਆਦਾ ਔਖੀ ਆ। ਮੈਂ ਕਹਿ ਰਹੀ, ਡਾਕਟਰ ਵੀ ਮੈਨੂੰ ਕਹਿੰਦਾ ਵੀ ਤੁਹਾਨੂੰ, ਕਹਿੰਦਾ ਵੀ ਤੁਹਾਨੂੰ ਤਾਂ ਸਮਝ ਘੱਟ ਲੱਗਦੀ ਹੋਣੀ। ਮੈਂ ਕਿਹਾ ਮੈਨੂੰ ਤਾਂ ਆ ਹੀ ਨਹੀਂ ਰਹੀ ਹੈਗੀ, ਕਿਉਂਕਿ ਮੈਂ ਫੋਨ ਤੇ ਹੀ ਗੱਲ ਕਰਵਾ ਰਹੀ ਸੀ ਸਾਰੀ ਰਾਜਵੀਰ ਉਹਨਾਂ ਨਾਲ ਵੀ ਆਪਣਾ ਜੋ ਵੀ ਹੈ ਸਮਝਾਈ ਜਾਓ ਹਨਾ। ਜਿੰਨੀ ਕੁ ਮੈਨੂੰ ਗੱਲਬਾਤ ਪਤਾ ਤੀ ਮੈਂ ਡਾਕਟਰ ਨਾਲ ਕਰ ਲਈ। ਤੇ ਬਸ ਬਾਹਲਾ ਔਖਾ ਦਵਾਈਆਂ ਲੈਣ ਦਾ ਕੰਮ ਜਿਹੜਾ ਹਸਪਤਾਲਾਂ ਦਾ ਵੀ ਬਾਹਲਾ ਔਖਾ ਏ। ਪਰ ਨਾ ਮੀਂਹ ਵੀ ਬਹੁਤ ਆ ਗਿਆ, ਟਾਈਮ ਇੰਨੀ ਲੇਟ ਹੋ ਗਏ, ਦੁੱਧ ਵਾਲਿਆਂ ਦੇ ਫੋਨ ਆ ਰਹੇ ਆ, ਲੇਟ ਹੋ ਗਿਆ ਅਸੀਂ ਤੇ ਹਸਪੀਟਲ ਇਹ ਸਾਰੇ ਖਾਲੀ ਹੋ ਰਿਹਾ ਤਾਂ ਹੁਣ ਜਾ ਰਹੇ ਤੇ ਸਾਰੇ। ਇੱਕ ਜੁਲਾਈ ਆ ਤੇ ਅੱਜ ਹੋਣਾ ਹੈ ਸਾਡੇ ਪਿੰਡ 'ਚ ਹਵਨ, ਤੇ ਅਸੀਂ ਹੁਣ ਖਾਣਾ ਪੀਣਾ ਬਣਾ ਕੇ ਬਣਾ ਲਿਆ, ਮਤਲਬ ਸਵੇਰ ਦਾ। ਬਸ ਇੱਧਰ ਮੈਂ ਦੇਸੀ ਘੀ ਧਰਿਆ ਹੋਇਆ ਏ, ਕਿਉਂਕਿ ਫਿਰ ਉਹਦੇ ਬਾਅਦ ਹਵਨ 'ਚ ਜਾਣਾ ਹੈ ਉੱਥੇ। ਲੰਗਰ ਵੀ ਉੱਥੇ ਹੀ ਚੱਲੂਗਾ, ਪਰ ਫਿਰ ਵੀ ਮਤਲਬ ਜਿਹੜੇ ਹੁਣ ਘਰੇ ਰਹਿਣਗੇ ਉਹਨਾਂ ਵਾਸਤੇ ਤਾਂ ਬਣਾਉਣਾ ਤਾਂ ਹਨਾ, ਉਹਨਾਂ ਵਾਸਤੇ ਬਣਾ ਤਾ ਤੇ ਬਣਾ ਕੇ ਰੱਖਤਾ। ਹੁਣ ਆਪਾਂ ਰੈਡੀ ਸ਼ੈਡੀ ਹੋ ਕੇ ਉੱਥੇ ਹਵਨ 'ਚ ਜਾਵਾਂਗੇ। ਜੇ ਮੇਰੇ ਤੇ ਉੱਥੇ ਵੀਡੀਓ ਬਣੀ ਤਾਂ ਮੈਂ ਜ਼ਰੂਰ ਦਿਖਾਊਂਗੀ, ਕਿਉਂਕਿ ਇਹ ਪਿੰਡ ਦੀ ਸੁੱਖ ਸ਼ਾਂਤੀ ਲਈ ਹੋ ਰਿਹਾ ਏ। ਤੇ ਬਸ ਵੀ ਕਈ ਵਾਰ ਐਵੇਂ ਹੁੰਦਾ ਵੀ ਵੀਡੀਓ ਬਣਦੀ ਵੀ ਨਹੀਂ, ਵੀ ਇੰਨੇ ਲੋਕਾਂ ਦੇ ਵਿੱਚ ਵੀਡੀਓ ਬਣਾਉਣਾ ਨਾ ਥੋੜ੍ਹਾ ਜਿਹਾ ਔਖਾ ਜਿਹਾ ਲੱਗਦਾ। ਬਾਕੀ ਟਰਾਈ ਜ਼ਰੂਰ ਕਰੂੰਗੀ ਵੀ ਜ਼ਰੂਰ ਬਣਾਉਂਗੀ। ਘੀ ਦੇਖੋ ਕਿਵੇਂ ਛਾਲਾਂ ਮਾਰ ਰਿਹਾ, ਕਿਵੇਂ ਉਬਾਲੇ ਮਾਰ ਰਿਹਾ ਦੇਖੋ। ਮੈਂ ਨਾ ਗੈਸ ਆ ਦੇਖੋ ਜਮਾਂ ਹੀ ਘੱਟ ਕੀਤਾ ਹੋਇਆ ਏ, ਐ ਵੀ ਘੱਟ ਤੇ ਹੁਣ ਇਹ ਆਪਣੇ ਆਪ ਰਿੱਝ ਜਾਊਗਾ। ਜੇ ਮੈਂ ਬਾਲਦੀ ਤੇਜ਼ ਕਰੂੰਗੀ ਫਿਰ ਇਹ ਸਾਰਾ ਨਿਕਲ ਕੇ ਬਾਹਰ ਆ ਜਾਊਗਾ, ਕਿਉਂਕਿ ਹਜੇ ਨਾ ਪਤਲਾ ਜਿਹਾ ਏ, ਹਜੇ ਹੁਣੇ ਪਿਘਲਿਆ ਏ। ਜਦ ਇਹ ਗਾੜਾ ਹੋਣ ਲੱਗੂਗਾ ਫਿਰ ਮੈਂ ਤੇਜ਼ ਕਰ ਦੂੰਗੀ, ਫਿਰ ਛੇਤੀ ਬਣ ਜਾਂਦਾ। ਆਇਆ ਉਹਦਾ ਸੁਖਜਿੰਦਰ ਦਾ, ਕਹਿੰਦੀ ਸਾਢੇ ਅੱਠ ਵਜੇ ਤੱਕ ਖੇੜੇ ਪਾਤਸ਼ਾਹ ਤੇ ਪਹੁੰਚ ਜਿਓ। ਹੂੰ ਹੈ ਹਾਂ, ਅੱਧਾ ਘੰਟਾ ਰਹਿ ਗਿਆ ਬਸ। ਤੇ ਰਾਵੀ ਨਹੀਂ ਜਾਂਦੀ।
ਪਾਣੀ ਹੈ ਨਹੀਂ।
ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਇੱਧਰ ਅਬੂ ਆ ਗਿਆ ਮੇਰਾ ਬੱਬੂ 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 ਆ ਗਿਆ।
ਕੀ ਕਰਦਾ?
ਤੇ ਇੱਧਰ ਲੱਗਿਆ ਬੀਬੀ ਪੇਠਾ ਚੀਰਨ ਘਰ ਦਾ। ਇਹ ਸਾਡੇ ਘਰ ਦਾ ਪੇਠਾ ਏ, ਪਹਿਲਾ ਪੇਠਾ ਹਨਾ।
ਹਾਂ, ਪਹਿਲਾਂ ਹੀ ਹੈ।
ਜਿਹੜੇ ਪਹਿਲੇ ਪੇਠੇ ਤੋਂ ਬਾਅਦ ਹੁਣ ਦੋ ਬਾਅਦ ਚ ਪੇਠੇ ਲੱਗੇ ਨੇ, ਉਹ ਅਸੀਂ ਦੇ ਦੇਣੇ ਭੂਆ ਨੂੰ, ਕਿਉਂਕਿ ਭੂਆ ਨੇ ਹੁਣ ਆਪਣਾ ਸਹੁਰੇ ਘਰ ਵਾਪਸ ਜਾਣਾ, ਤਾਂ ਕਰਕੇ ਜਾਂਦੀ ਨੂੰ ਹੁਣ ਪੇਠੇ ਦਵਾਂਗੇ, ਹਨਾ ਭੂਆ?
ਕੱਲ ਨੂੰ ਜਾਊਗੀ ਭੂਆ।
ਮੈਂ ਕਿਹਾ ਭੂਆ ਨੇ ਸਹੁਰੇ ਘਰ ਵਾਪਸ ਜਾਣਾ, ਭੂਆ ਨੂੰ ਜਾਂਦੀ ਨੂੰ ਪੇਠੇ ਦਵਾਂਗੇ। ਲੋ ਜੀ, ਆਪਾਂ ਬਣਾਉਣ ਲੱਗੇ ਪੇਠੇ ਦੀ ਸਬਜ਼ੀ। ਪੇਠਾ ਜਿਹੜੇ ਸਾਡੇ ਨਾ ਉਹ ਦੋ ਤਿੰਨ ਪੇਠੇ ਹੁਣ ਲੱਗ ਰਹੇ ਆ, ਲੱਗ ਗਏ ਸੀਗੇ ਦੋ ਤਿੰਨ, ਤੇ ਉਹ ਅਸੀਂ ਹੁਣ ਭੂਆ ਨੂੰ ਦੇ ਦਾਂਗੇ ਜਾਂਦੀ ਨੂੰ। ਤੇ ਇੱਧਰ ਤੇਲ ਗਰਮ ਹੋ ਗਿਆ ਫਟਾਫਟ, ਹਜੇ ਇੱਕ ਮਿੰਟ ਨਹੀਂ ਹੋਇਆ ਫੋਨ ਔਨ ਕਰੇ ਨੂੰ, ਜਦੇ ਤੇਲ ਰਿੱਝਣ ਲੱਗ ਗਿਆ। ਮੇਥੇ ਔਰ ਜੀਰਾ ਪਾਇਆ ਹੈ ਪਹਿਲਾਂ, ਤੇ ਹੁਣ ਆਹ ਪਾ ਦਈਏ ਆਪਾਂ ਗੱਠੇ। ਗੱਠੇ ਜ਼ਿਆਦਾ ਹੋ ਗਏ ਨਾ।
ਹੋਰ।
ਜੇ ਮੈਂ ਨਾਲ ਦੀ ਨਾਲ ਨਾਲ ਨਾ ਪਿਆਜ਼ ਪਾਉਂਦੀ, ਹੁਣ ਮੇਥੇ ਤੇ ਆਹ ਜੀਰਾ ਕਾਲਾ ਹੋ ਜਾਣਾ ਤਾਂ ਆ ਵਾਪਸ। ਤੇ ਬਸ ਉਹਨਾਂ ਨੂੰ ਰੈਸਟ ਚਾਹੀਦੀ ਤੀ, ਆਰਾਮ ਦੇਣਾ ਤਾਂ ਉਰੇ ਫੈਮਿਲੀ ਹੈ ਵੱਡੀ, ਚੱਲ ਆਰਾਮ ਮਿਲ ਜਾਂਦਾ ਏ ਹਨਾ। ਆ ਫਿਰ ਆਪਣੇ ਘਰੇ ਥੋੜਾ ਔਖਾ ਹੋ ਜਾਂਦਾ, ਜ਼ਿਆਦਾ ਦੂਰ ਨਾ, ਆਪਣੇ ਘਰੇ ਥੋੜਾ ਔਖਾ ਜਿਹਾ ਹੋ ਜਾਂਦਾ ਏ। ਫਿਰ ਆਪਣੇ ਘਰੇ ਤਾਂ ਐਵੇਂ ਆਪਾਂ ਬਾਰ-ਬਾਰ ਨਾ ਕੰਮ ਕਰਨ ਲਈ ਉੱਠਦੇ ਆ, ਇੱਥੇ ਆਏ ਫੈਮਿਲੀ ਹੈ ਵੱਡੀ, ਸਾਰਾ ਕੰਮ ਤਾਂ ਅਸੀਂ ਕਰਨਾ ਏ, ਫਿਰ ਕੰਮ ਕਰਨੇ ਵਾਲੇ ਅਸੀਂ ਹੈਗੇ ਆ। ਬਸ ਐ ਭੂਆ ਉਹਨਾਂ ਨੂੰ ਤਾਂ ਆਰਾਮ ਦੇਣਾ ਏ ਬਸ, ਤਾਂ ਕਰਕੇ ਅਸੀਂ ਇੱਥੇ ਭੂਆ ਉਹਨਾਂ ਨੂੰ ਲੈ ਆਏ ਸੀਗੇ ਵੀ ਇੱਥੇ ਜ਼ਿਆਦਾ ਆਰਾਮ ਮਿਲੂਗਾ, ਵੀ ਉੱਥੇ ਫਿਰ ਵੀ ਫਿਰ ਐਵੇਂ ਆ ਮੱਝਾਂ ਵੀ ਹੁੰਦੀਆਂ ਨੇ ਹਨਾ ਆਪਣੇ ਘਰ, ਆਪਾਂ ਧਾਰਾਂ ਧੂਰਾਂ ਕਦੇ ਕੋਈ ਕੰਮ ਕਰਨ ਲਈ ਉੱਠ ਜਾਂਦੇ ਆ, ਕਦੇ ਕੋਈ। ਆਪਣੇ ਘਰ ਆਪਣਾ ਹੱਥ ਹੈ ਜਿਹੜਾ ਰੁਕਦਾ ਨਹੀਂ, ਹੱਥ ਪੈਰ ਟਿਕਦੇ ਨਹੀਂ ਹੁੰਦੇ। ਦੂਜੇ ਦੇ ਘਰ ਆ ਕੇ ਐਂ ਹੁੰਦਾ ਵੀ ਆਪੇ ਪਰਿਵਾਰ ਹੈਗਾ, ਆਪੇ ਕਰਨਗੇ। ਤਾਂ ਕਰਕੇ ਹੁਣ ਉਹ ਪਹਿਲਾਂ ਨਾਲੋਂ ਉਹਨਾਂ ਦਾ ਢੂਹੀ ਹਨਾ ਠੀਕ ਆ, ਫਰਕ ਆ। ਹੁਣ ਉਹਨਾਂ ਨੇ ਕੱਲ੍ਹ ਨੂੰ ਜਾਣਾ ਤੇ ਕੱਲ੍ਹ ਨੂੰ ਸਿੱਧਾ ਹੋਸਪਿਟਲ ਲੈ ਕੇ ਜਾਣਾ ਉਹਨਾਂ ਨੂੰ, ਦਵਾਈ ਦਵਾ ਕੇ ਫਿਰ ਉਹਨਾਂ ਦੇ ਘਰ ਛੱਡਣਾ ਏ। ਤੇ ਜਿਹੜੀਆਂ ਸਬਜ਼ੀਆਂ ਸੁਬਜ਼ੀਆਂ ਲੱਗ ਰਹੀਆਂ ਵੀ ਚੱਲ ਜਾਂਦਿਆਂ ਨੂੰ ਹੁਣ ਸਬਜ਼ੀਆਂ ਐਵੇਂ ਆ, ਹੁਣ ਸਬਜ਼ੀ ਉਤਰਦੀ ਹੈ ਵਧੀਆ ਸਾਡੇ, ਤਾਂ ਕਰਕੇ ਅਸੀਂ ਵੀ ਚੱਲ ਭੂਆ ਉਹਨਾਂ ਨੂੰ ਦੇ ਦਿੰਦੇ ਆ। ਅੱਜ ਛੇ ਸੱਤ ਘੀਏ ਉੱਧਰ ਰਾਣੀ ਮਾਸੀ ਨੂੰ ਪਹੁੰਚਾਏ ਨੇ, ਕਿਉਂਕਿ ਉਹਨੂੰ ਵੀ ਘਰ ਦੇ ਘੀਏ ਚਾਹੀਦੇ ਤੇ ਮੇਰੀ ਮਾਸੀ ਨੂੰ ਪਹੁੰਚਾਏ ਨੇ ਘੀਏ। ਕਹਿੰਦੀ ਮੈਂ ਘਰ ਦੇ ਘੀਏ ਲੈਣੇ ਆ, ਵੀ ਦੁਕਾਨ ਵਾਲੇ ਨਾ ਰਿੱਝਦੇ ਨਹੀਂ ਹੈਗੇ, ਉਹ ਤਾਂ ਤਕਰੀਬਨ ਸਾਰਿਆਂ ਦਾ ਹੀ ਆਹੀ ਹਾਲ ਆ ਵੀ ਰਿੱਝਦੇ ਨਹੀਂ ਹੈਗੇ। ਤੇ ਬਾਕੀ ਮੇਰਾ ਸਾਡਾ ਜਾਣਾ ਹੋ ਗਿਆ ਕੈਂਸਲ, ਅਸੀਂ ਜਾ ਨਹੀਂ ਰਹੇ ਹੈਗੇ ਕਿਉਂਕਿ ਜਸਪਾਲ ਨੇ ਮਨਾ ਕਰਤਾ, ਕਹਿੰਦਾ ਜਾਣਾ ਨਹੀਂ ਹੈਗਾ।
ਇਸ ਕਰਕੇ ਹੁਣ ਅਸੀਂ ਉੱਥੇ ਨਹੀਂ ਜਾਣਾ ਹੈਗਾ ਸੁਹਾਣੇ, ਹਨਾ।
ਹੋਰ।
ਕਿਹਾ ਤਾਂ ਅਸੀਂ ਬਹੁਤ ਆ ਵੀ ਸਾਨੂੰ ਜਾਣ, ਪਰ ਜਾਣ ਨਹੀਂ ਦਿਆ। ਕਹਿੰਦੇ ਵੀ ਪੰਦਰਾਂ ਦਸ ਪੰਦਰਾਂ ਦਿਨ ਰੁਕ ਜਾਓ ਹਜੇ, ਵੀ ਗਰਮੀ ਬਹੁਤ ਹੋ ਰਹੀ ਆ, ਇਸ ਕਰਕੇ ਵੀ ਹਜੇ ਔਖਾ ਏ ਵੀ ਗਰਮੀ 'ਚ ਵੀ ਦਸ ਪੰਦਰਾਂ ਦਿਨ ਰੁਕ ਜਾਓ। ਹੁਣ ਦੇਖਦੇ ਆ ਅਸੀਂ ਸ਼ਾਇਦ ਕੁਛ ਨਾ ਸਾਨੂੰ ਆਪਣਾ ਜ਼ਰੂਰ। ਉਦੋਂ ਦੀ ਮੈਨੂੰ ਬਹੁਤ ਜ਼ਿਆਦਾ ਚੋਅ ਚੜਿਆ ਹੋਇਆ ਤਾਂ ਮੇਰੇ ਤੇ ਜ਼ਿਆਦਾ ਤਾਂ ਯੂਵੀ ਨੂੰ, ਹਨਾ, ਤਾਂ ਕਰਕੇ ਹੁਣ ਨਾ ਜਵਾਬ ਜਿਹਾ ਮਿਲ ਗਿਆ। ਚਲ ਜਵਾਬ ਮਿਲਿਆ ਵੀ ਹੈ, ਜਵਾਬ ਅਸੀਂ ਮੰਨ ਵੀ ਲਿਆ। ਨਹੀਂ ਚੱਲ ਚਲੇ ਤਾਂ ਜਾਂਦੇ ਹਨਾ, ਜ਼ੋਰ ਪਾ ਕੇ ਚੱਲ ਚਲੇ ਜਾਂਦੇ। ਇੱਕ ਐਮਰਜੈਂਸੀ ਕੰਮ ਹੋ ਗਿਆ ਸਾਨੂੰ ਵੀ ਹੈਗਾ ਏ ਛੇ ਸੱਤ ਦਿਨ ਦਾ, ਹਨਾ।
ਹੂੰ, ਛੇ ਸੱਤ ਦਿਨ ਲੱਗ ਜਾਣਗੇ।
ਹਾਂ, ਪੰਦਰਾਂ ਵੀਹ ਤਰੀਕ ਤੋਂ ਬਾਅਦ, ਹਨਾ।
ਹੋਰ।
ਪੰਦਰਾਂ ਵੀਹ ਹਜੇ ਮਹੀਨੇ ਦੀਆਂ ਛੁੱਟੀਆਂ ਪਈਆਂ ਏ, ਕੋਈ ਗੱਲ ਨਹੀਂ, ਬਾਅਦ ਚ ਜਾ ਆਵਾਂਗੇ। ਪੰਦਰਾਂ ਤਰੀਕ ਪੰਦਰਾਂ ਤਰੀਕ ਤੋਂ ਬਾਅਦ ਜਾ ਆਵਾਂਗੇ। ਨਾਲੇ ਜਦ ਤੱਕ ਕਿਆ ਪਤਾ ਮੀਂਹ ਜਾ ਪੈ ਜੇ, ਠਹਿਰ ਕੇ ਜਾ ਠਹਿਰ ਠਹਿਰ ਕੇ ਜਾਵਾਂਗੇ।
ਹੋਰ ਮੀਂਹ ਤਾਂ ਬਾਰਸ਼ਾਂ ਹੋ ਜਾਣਗੀਆਂ।
ਚਲ ਕੋਈ ਗੱਲ ਨਹੀਂ, ਹਜੇ ਹੁਣ ਤਾਂ ਛੁੱਟੀਆਂ ਹੋਈਆਂ ਏ ਹਜੇ।
ਨਾਲੇ ਥੋੜੀ ਜਿਹੀ ਮੌਸਮ ਕੈੜੀ ਆ, ਨਾਲੇ ਸਖਤ ਆ।
ਹੁਣ ਗਰਮੀ ਆ, ਮੀਂਹ ਤਾਂ ਪੈ ਗਿਆ ਤਾਂ ਠੰਡ ਜੀ ਹੋ ਜਾਂਦੀ ਹੈ, ਫਿਰ ਗਰਮੀ ਹੋ ਜਾਂਦੀ ਹੈ। ਅੱਜ ਪੇਠੇ ਦੀ ਪਹਿਲੀ ਸਬਜ਼ੀ ਆਪਾਂ ਬਣਾਇਆ ਅੱਜ ਦਲੀਆ। ਅੱਜ ਖਵਾਜੇ ਦਾ ਮੱਥਾ ਟੇਕਣਾ ਏ, ਕੱਲ ਮਾਤਾ ਰਾਣੀ ਤੇ ਟੇਕ ਕੇ ਆਏ ਤੇ ਤੇ ਆ ਹੁਣ ਯੂਵੀ ਦੇ ਨਵੇਂ ਕੱਪੜੇ ਜੇ ਕੱਢ ਕੇ ਨਾ ਹੁਣ ਅਲਮਾਰੀ 'ਚ ਰੱਖ ਦਈਏ। ਕਿੱਦਣ ਦੇ ਅਸੀਂ ਸਿੱਟੇ ਪਏ ਤੇ ਫਿਰ ਹੁਣ ਜਾਣਾ ਤਾਂ ਹੈ ਨਹੀਂ, ਤਾਂ ਕਰਕੇ ਕੱਪੜੇ ਕੱਢ ਕੇ ਅਲਮਾਰੀ 'ਚ ਰੱਖ ਦਈਏ। ਬਾਹਰ ਖਵਾਜੇ ਦਾ ਟੇਕਾਂਗੇ ਮੱਥਾ। ਆਲੇ ਦੁਆਲੇ ਨਾ ਆਹ ਪੱਟ ਕੇ ਸਾਰੀ ਕਿੰਨੀ ਸੋਹਣੀ ਜੀ ਬਣ ਗਈ ਹੈ ਨਾ। ਇਹਦੇ ਆਲੇ ਦੁਆਲੇ ਨਾ ਮੈਂ ਫੁੱਲ ਲਾਣੇ ਵਾਲੇ, ਫੁੱਲ ਲਾਣੇ ਲਾ ਕੇ ਹੀ ਸੋਹਣੀ ਬਣੂਗੀ। ਉਹ ਪਿੱਛੇ ਚੁੱਲ੍ਹੇ ਜੇ ਚ ਲਾਣਾ ਤਾਂ ਲਫਾਫਾ। ਲੋ ਜੀ, ਕੱਲ ਮਾਤਾ, ਕੱਲ ਕਿੱਥੇ ਮਾਤਾ ਰਾਣੀ ਦੇ ਟੇਕਿਆ ਤਾ ਨਾ?
ਨਾ, ਖੇੜੇ ਪਰ।
ਖੇੜੇ ਪਰ।
ਹੂੰ।
ਅੱਛਾ, ਮੈਂ ਮਾਤਾ ਰੋਣੀ ਆ ਬੋਲਤਾ ਭੁੱਲ ਕੇ, ਖੇੜੇ ਪਰ ਟੇਕਿਆ ਤਾਂ ਅੱਜ ਖਵਾਜੇ ਦਾ ਏ।
ਅੱਜ ਖਵਾਜੇ ਦਾ ਮੱਥਾ।
ਇੱਥੇ ਖਵਾਜਾ ਪੀਰਾ ਸਾਡੇ ਮੋਟਰ। ਬਸ ਹੁਣ ਨਾ ਗਰਮੀ ਆਹ ਮੱਥੇ ਸ਼ੁਰੂ ਹੋ ਗਏ ਆ, ਇੱਕ ਡੇਢ ਮਹੀਨਾ ਰਹਿ ਗਿਆ, ਫਿਰ ਸਾਉਣ ਦਾ ਮਹੀਨਾ ਚੜ੍ਹ ਜਾਣਾ, ਹਨਾ।
ਦੇ ਪਿਆਰੇ ਖਵਾਜਾ ਵੀਰ ਸਾਹਿਬ ਦੇ। ਹੇਠ ਲੱਗਿਆ ਸੀ ਆ ਕਿਹਨੂੰ ਪਾ ਰਹੀ ਹੈ?
ਦਲੀਆ ਦੇ ਰਹੀ ਹਾਂ ਸਾਰਿਆਂ ਨੂੰ।
ਅੱਛਾ।
ਲਓ ਜੀ, ਹੁਣ ਮੈਂ ਪਾਉਣ ਲੱਗੀ ਦਲੀਆ, ਕਿਉਂਕਿ ਐ ਹੁਣ ਗਰਮ ਗਰਮ ਬਣਿਆ ਵਾ, ਸਾਰੇ ਖਾ ਲੈਣਗੇ, ਫਿਰ ਬਾਅਦ ਚ ਵੀ ਰੋਟੀ ਦਾ ਟਾਈਮ ਹੋ ਜਾਊਗਾ, ਕਿਉਂਕਿ ਕਿਉਂਕਿ ਮੈਂ ਕਦੇ ਕਦੇ ਨਾ ਵਿੱਚ ਨੂੰ ਰੁਕ ਜਾਂਦੀ ਆ। ਕਈ ਵਾਰ ਕੋਈ ਹਨਾ ਵੀ ਦਿਮਾਗ 'ਚ ਆਪਾਂ ਕੁਛ ਹੋਰ ਸੋਚ ਰਹੇ ਹੁੰਦੇ ਆ ਤੇ ਗੱਲ ਆਪਾਂ ਹੋਰ ਕੋਈ ਕਰ ਰਹੇ ਹੁੰਦੇ ਆ। ਇਸ ਕਰਕੇ ਹੁਣ ਮੈਂ ਦਲੀਆ ਪਾ ਦਾਂ, ਸਾਰਿਆਂ ਨੂੰ ਦੇ ਦਾਂ। ਦੋ ਦੋ ਭੂਆ ਬੈਠੀਆਂ ਨੇ ਅੰਦਰ, ਇੱਕ ਹਰਪ੍ਰੀਤ ਉਹਨਾਂ ਦੀ ਭੂਆ। ਚਲੋ ਭੂਆ ਤਾਂ ਸਾਡੀ ਵੀ ਲੱਗੀ, ਤਾਏ ਚਾਚਿਆਂ ਦੀਆਂ ਭੂਆ ਆਪਣੀਆਂ ਵੀ ਭੂਆ ਹੀ ਨੇ ਸਾਰੀਆਂ। ਹੁਣ ਆਪਾਂ ਉਹਨਾਂ ਨੂੰ ਦਲੀਆ ਦਿੰਦੇ ਆ।
ਲੋ ਜੀ, ਰਾਤ ਰੋਟੀ ਤਾਂ ਸਾਰੀ ਮੈਂ ਚੁੱਲ੍ਹੇ ਤੇ ਬਣਾ ਲਈ ਸੀਗੀ ਅਸੀਂ, ਤੇ ਜਿਹੜੀ ਆਹ ਭੂਆ ਫੁੱਫੜ ਜੀ ਦੀ ਰੋਟੀ ਹੈ ਉਹ ਮੈਂ ਹਮੇਸ਼ਾ ਤਾਜ਼ੀ ਲਾਉਂਦੀ ਹੁੰਦੀ ਆ। ਫੁੱਫੜ ਨੂੰ ਰੋਟੀ ਮੈਂ ਹਮੇਸ਼ਾ ਤਾਜ਼ੀ ਦਿੰਦੀ ਹਾਂ, ਕਿਉਂਕਿ ਨਾ ਉਹਨਾਂ ਦੇ ਜਾੜਾਂ ਨਹੀਂ ਹੈਗੀਆਂ, ਉਹ ਆਪਣੇ ਘਰੇ ਵੀ ਗਰਮ ਖਾਂਦੇ ਆ, ਫਿਰ ਤਾਂ ਕਰਕੇ ਮੈਂ ਉਰੇ ਵੀ ਉਹਨਾਂ ਨੂੰ ਗਰਮੇ ਦਿੰਦੀ ਹੁੰਦੀ ਆ ਹਮੇਸ਼ਾ। ਆਪਣੀ ਅਸੀਂ ਪਰਿਵਾਰ ਦੀ ਬਣਾ ਕੇ ਰੱਖ ਲੈਂਦੇ ਆ, ਪਰ ਮੈਂ ਫੁੱਫੜ ਦੀ ਰੋਟੀ ਪਹਿਲਾਂ ਕਦੇ ਨਹੀਂ ਲਾ ਕੇ ਰੱਖਦੀ ਹੈਗੀ। ਹੁਣ ਬਸ ਉਹਨਾਂ ਦਾ ਰੋਟੀ ਦਾ ਟਾਈਮ ਹੋ ਗਿਆ ਤੇ ਹਾਂ ਖੁੱਲ੍ਹਾ ਹੀ ਹੈ।
ਗੇਟ ਖੁੱਲਾ ਨੀ।
ਭੂਆ ਲੇਟ ਹੋ ਗਈ ਅੱਜ।
ਉਹ ਉਹ ਫੋਨ ਕਰ ਰਹੀ ਹੈ ਤਾਂ ਵੀ ਕਹਿੰਦੀ ਮੇਰੇ ਚਾਰ।
ਹਾਂ ਹਾਂ, ਅਚਾਰ ਪਾ ਦੋ ਮੇਰਾ। ਤੇ ਭੂਆ ਵੀ ਚਲੇ ਗਈ, ਭੂਆ ਨੂੰ ਹਨੇਰਾ ਹੋ ਹਨੇਰਾ ਹੋ ਗਿਆ, ਭੂਆ ਨੂੰ ਹੋ ਗਿਆ ਹਨੇਰਾ। ਭੂਆ ਹੁਣ ਚੱਲੀ ਉੱਧਰ ਰਾਵੀ ਉਹਨਾਂ ਦੇ, ਉਹਨਾਂ ਦਾ ਅਚਾਰ ਪਾਊਗੀ। ਤੇ ਭੂਆ ਫੁੱਫੜ ਹੋਣੀ ਕੱਲ੍ਹ ਨੂੰ ਜਾ ਰਹੇ ਨੇ ਤੇ ਘਰ ਸੁੰਨਾ ਪੈ ਜਾਊਗਾ। ਤੇ ਬਸ ਹੁਣ ਮੈਂ ਉਹਨਾਂ ਨੂੰ ਰੋਟੀ ਦੇ ਦਾਂ ਫਟਾਫਟ, ਟਾਈਮ ਉਹਨਾਂ ਦਾ ਪੂਰਾ ਹੋ ਗਿਆ, ਕਿਉਂਕਿ ਭੂਆ ਨਾਲ ਗੱਲਾਂ ਮਾਰਦੇ ਮਾਰਦੇ ਨਾ ਅੱਜ ਹਨੇਰਾ ਹੋ ਗਿਆ ਤੇ ਫੁੱਫੜ ਜੀ ਦੀ ਰੋਟੀ ਦਾ ਟਾਈਮ ਹੋ ਗਿਆ। ਮੈਂ ਕਹਿ ਰਹੀ ਤੀ ਵੀ ਫੁੱਫੜ ਐਵੇਂ ਆ ਵੀ ਉਹਨਾਂ ਨੂੰ ਨਾ ਐਵੇਂ ਆ ਵੀ ਆਪਣੇ ਘਰੇ ਜਿੱਦਾਂ ਦੀ ਚੀਜ਼ ਖਾਂਦੇ ਆ ਤਾਜ਼ੀ ਗਰਮ, ਆਪਾਂ ਉਹਨਾਂ ਨੂੰ ਹਮੇਸ਼ਾ ਇੱਥੇ ਉਵੇਂ ਬਣਾ ਕੇ ਦਿੰਦੇ ਆ, ਤਾਂ ਕਿ ਫੁੱਫੜ ਨੂੰ ਐ ਨਾ ਮਹਿਸੂਸ ਹੋਵੇ ਵੀ ਮੈਂ ਆਪਣੇ ਘਰੇ ਗਰਮ ਚੀਜ਼ ਖਾਂਦੇ ਆ ਵੀ ਇੱਥੇ ਆ ਕੇ ਮੈਂ ਠੰਡੀ ਖਾਣਾ, ਹਨਾ ਨਾ, ਹਮੇਸ਼ਾ ਗਰਮ ਤਾਜ਼ੀ ਬਣਾ ਕੇ ਦੇਣੀ ਹੈ। ਚਲੋ ਹੁਣ ਮੈਂ ਭੂਆ ਫੁੱਫੜ ਨੂੰ ਰੋਟੀ ਦੇ ਦਾਂ। ਤੇ ਕਈ ਵਾਰ ਭੂਆ ਦਾ ਐਵੇਂ ਹੁੰਦਾ ਵੀ ਬਣੀ ਵੀ ਖਾ ਵੀ ਲੈਂਦੇ ਨੇ, ਪਰ ਐ ਫਿਰ ਮੈਨੂੰ ਐ ਹੁੰਦਾ ਵੀ ਚੱਲ ਉਹਨਾਂ ਨੂੰ ਵੀ ਗਰਮ ਹੀ ਦੇ ਦਿੰਦੇ ਆ ਵਿਚਾਰੇ, ਹਨਾ, ਢਿੱਲੇ ਦੋ ਰੋਟੀਆਂ ਖਾਣੀਆਂ, ਗਰਮ ਖਾ ਲਓ, ਠੰਡੀਆਂ ਖਾ ਕੇ ਕੀ ਫਾਇਦਾ। ਰੋਟੀ ਲਈ ਉਹ ਤਾਂ ਆਪਾਂ ਕੰਮ ਕਰਦੇ ਆ। ਲਓ ਜੀ, ਹੁਣ ਮੈਨੂੰ ਨਾ ਕੰਮ ਹੋ ਗਿਆ ਸੀ ਇੱਕੋ ਲਖਤ ਜ਼ਿਆਦਾ, ਕਿਉਂਕਿ ਫਟਾਫਟ ਸਾਰਿਆਂ ਨੂੰ ਰੋਟੀ ਪਾ ਕੇ ਦੇਣੀ ਸੀਗੀ। ਅੱਜ ਲੇਟ ਹੋ ਗਏ ਤੇ ਅਤੇ ਵਲੋਗ ਦਾ ਮੈਨੂੰ ਇੱਥੇ ਐਂਡ ਕਰਨਾ ਪਿਆ, ਕਿਉਂਕਿ ਵਲੋ ਫਿਰ ਅੱਗੇ ਵੀਡੀਓ ਨਹੀਂ ਬਣੀ ਹੈਗੀ। ਆਪਾਂ ਅੱਜ ਦਾ ਵਲੋਗ ਇੱਥੇ ਤੱਕ ਸੀਗਾ। ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਹੁਣ ਮਿਲਦੇ ਅਗਲੇ।